ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਸਰਾਜਪੁਰ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਮਾਨ ਵੱਲੋਂ ਪਿਛਲੇ ਸਾਲ ਲਗਾਏ ਗਏ ਤਿੰਨ ਨੀਂਹ ਪੱਥਰਾਂ ਵਿੱਚੋਂ ਇੱਕ ਟੁੱਟ ਗਿਆ, ਦੋ ਨੀਂਹ ਪੱਥਰ ਗਾਇਬ ਨੇ। ਇਸ ਸੰਬੰਧੀ ਮੌਕੇ ਦੀ ਪੰਚਾਇਤ ਮੈਂਬਰਾਂ ਨੇ ਗੰਭੀਰ ਇਲਜ਼ਾਮ ਲਗਾਏ ਨੇ। ਜਦੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਨਕੁਆਇਰੀ ਕਰਕੇ ਆਰੋਪੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਹੋਰ ਕੀ ਕਹਿਣਾ ਉਹਨਾਂ ਦਾ, ਆਓ ਸੁਣਾ ਦਿੰਦੇ ਹਾਂ।
ਮਾਮਲਾ ਹੈਗਾ ਜੀ ਗਰਾਊਂਡ ਦਾ ਤੇ ਮਿੰਨੀ ਪੈਲਸ ਦਾ, ਜਿਹੜਾ ਕਿ 2023 ਚ ਇਹਦਾ ਉਦਘਾਟਨ ਕਰਿਆ ਗਿਆ ਸੀ, ਨੀਂਹ ਪੱਥਰ ਰੱਖਿਆ ਗਿਆ ਸੀ ਐਮਐਲਏ ਸਾਹਿਬ ਵੱਲੋਂ। ਤੇ ਮੌਜੂਦਾ ਪੰਚਾਇਤ ਨੇ, ਪਤਾ ਨਹੀਂ ਤਾਂ ਪਿਛਲੀ ਪੰਚਾਇਤ ਦੇ ਖਾਰ ਖਾਣ ਦੇ ਮਾਰੇ ਨੇ ਕਿ ਉਹਨਾਂ ਨੇ ਰੱਖਿਆ, ਅਸੀਂ ਢਾਹ ਦਈਏ, ਅਸੀਂ ਆਪਦਾ ਕੰਮ ਕਰੀਏ, ਲੇਕਿਨ ਇਹ ਕੋਈ ਵਧੀਆ ਗੱਲ ਨਹੀਂ ਹੈਗੀ।
ਕੀ ਕੀਤਾ ਗਿਆ?
ਇਹ ਨੀਂਹ ਪੱਥਰ ਨੂੰ ਢਾਇਆ ਗਿਆ। ਨੀਂਹ ਪੱਥਰ ਨੂੰ ਢਾਹ ਕੇ ਉੱਥੇ ਮਿੰਨੀ ਪੈਲਸ ਦੇ ਜਿਹੜੇ ਜਗ੍ਹਾ ਸੀ, ਪਲਾਟ ਨੂੰ ਉਹਨੂੰ ਵਹਾਇਆ ਗਿਆ, ਜਿਹੜਾ ਕਿ ਗੈਰ ਕਾਨੂੰਨੀ ਆ। ਨੀਂਹ ਪੱਥਰ ਵਾਲਾ ਤਾਂ ਬਿਲਕੁਲ ਹੀ ਗੈਰ ਕਾਨੂੰਨੀ ਆ।
ਕਿੰਨੇ ਨੀਂਹ ਪੱਥਰ ਤੋੜਿਆ ਨੇ?
ਤਿੰਨ ਨੀਂਹ ਪੱਥਰ ਸੀਗੇ ਜੀ, ਤਿੰਨਾਂ ਦੇ ਤਿੰਨ ਉਹ ਤੋੜੇ ਗਏ ਨੇ। ਉੱਦਾਂ ਦਾ ਡਿੱਗਣ ਵਾਲਾ ਕੋਈ ਹੀਓ ਨਹੀਂ ਸੀਗਾ ਜੀ ਕਿ ਉਹਨੂੰ ਊਂ ਖੜਾ ਕਰਿਆ ਗਿਆ ਸੀ ਆਪਾਂ ਨੇ ਕਿ ਡਿੱਗ ਗਿਆ। ਉਹ ਤਾਂ ਜਾਣ ਬੁੱਝ ਕੇ ਡਿੱਗਿਆ ਗਿਆ। ਤੇ ਜੇ ਆਪਾਂ ਕਹਿ ਦਈਏ ਕਿ ਆਮ ਬੰਦੇ ਦੀ ਤਾਂ ਕੋਈ ਉੱਥੇ ਪੈ ਨਹੀਂ ਸਕਦੀ ਸੀ ਕੋਈ ਹਿੰਮਤ ਕਿ ਉਹਨੂੰ ਢਾਹ ਸਕੀਏ, ਪੰਚਾਇਤ ਹੀ ਕਰ ਸਕਦੀ ਸੀ ਇਹਨੂੰ, ਉਹੀ ਢਾਹ ਸਕਦੀ, ਉਹੀ ਬਣਾ ਸਕਦੀ ਹੈ। ਤੇ ਮਾਨ ਸਰਕਾਰ ਤਾਂ ਤਰਜੀਹ ਦੇ ਰਹੀ ਹੈ ਕਿ ਖੇਡ ਗਰਾਊਂਡ ਬਣਾਏ ਜਾਣ ਹਰੇਕ ਪਿੰਡ ਪਿੰਡ 'ਚ, ਲੇਕਿਨ ਇੱਥੇ ਉਹ 'ਤੇ ਕਬਜ਼ਾ ਕਰਾਇਆ ਜਾ ਰਿਹਾ, ਇੱਥੇ ਉਹਨੂੰ ਬੰਦ ਕਰਾਇਆ ਜਾ ਰਿਹਾ, ਜਿਹੜਾ ਕਿ ਸਖਤ ਨਿੰਦਿਆ ਕਰਦੇ ਆ। ਮਿੰਨੀ ਪੈਲਸ ਦਾ ਇਸ ਪਿੰਡ ਨੂੰ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ ਜਿਹੜਾ ਕਿ ਪਿਛਲੀ ਪੰਚਾਇਤ ਨੇ ਕਰਿਆ ਸੀ, ਲੇਕਿਨ ਹੁਣ ਵਾਲੀ ਪੰਚਾਇਤ ਨੇ ਉਹਨੂੰ ਬੰਦ ਕਰ ਦਿੱਤਾ ਗਿਆ। ਮੈਂ ਪੰਚਾਇਤ ਮੈਂਬਰ ਹੁੰਦੇ ਇਹਦੀ ਸਖਤ ਨਿੰਦਿਆ ਕਰਦਾ। ਉਹਨਾਂ ਨੂੰ ਇੱਕ ਤਾਂ ਮਾਨ ਸਰਕਾਰ ਨੂੰ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਹਲਕਾ ਦੇਵ ਮਾਨ ਐਮਐਲਏ ਜੀ ਨੂੰ, ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਮੌਕਾ ਦੇਖ ਕੇ ਜਿਨ੍ਹਾਂ ਦੋਸ਼ੀਆਂ ਤੇ ਇਹਨਾਂ ਨੇ ਇਹ ਆਪਣਾ ਨੀਂਹ ਪੱਥਰ ਢਾਇਆ ਗਿਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਕਬਜ਼ਾ ਛੁਡਾਇਆ ਜਾਵੇ ਮਿੰਨੀ ਪੈਲਸ ਦਾ ਤੇ ਗਰਾਊਂਡ ਦਾ।
ਸਰ, ਮਾਮਲਾ ਤਾਂ ਇਹ ਹੈ ਜੀ, ਮਤਲਬ ਮੇਰੇ ਮਦਰ ਨੇ ਹੈਗੇ ਆ ਪੰਚਾਇਤ ਮੈਂਬਰ ਪਿੰਡ ਸਰਾਜਪੁਰ ਤੋਂ, ਵਾਰਡ ਨੰਬਰ 5 ਚੋਂ। ਇਹ ਪਿਛਲੀ ਸਰਕਾਰ ਸੀ ਜੋ, ਮਤਲਬ ਪੰਚਾਇਤ ਸੀਗੀ ਪਿਛਲੀ ਜੋ, ਉਸ ਪੰਚਾਇਤ ਦੁਆਰਾ ਇੱਕ ਬੱਚਿਆਂ ਦੇ ਖੇਡਣ ਲਈ ਇੱਕ 2.5 ਕਿੱਲਿਆਂ ਦਾ, 2.5 ਏਕੜ ਦਾ ਗਰਾਊਂਡ ਛੱਡਿਆ ਗਿਆ ਸੀ ਤੇ 6 ਵਿੱਘੇ ਦੀ ਇੱਕ ਮਿੰਨੀ ਪੈਲਸ ਬਣਾਉਣ ਦੀ ਖਾਤਰ ਉਹ ਜਗ੍ਹਾ ਛੱਡੀ ਗਈ ਸੀ, ਜਿਸ ਦਾ ਉਦਘਾਟਨ ਪੂਰਾ ਵਧੀਆ ਤਰੀਕੇ ਨਾਲ ਐਮਐਲਏ ਦੇਵ ਮਾਨ ਸਾਹਿਬ ਨੇ ਆਪ ਕੀਤਾ ਸੀਗਾ। ਮੌਜੂਦਾ ਮੌਕੇ ਦੇ ਉੱਤੇ ਉਹਨਾਂ ਨੇ ਗ੍ਰਾਂਟ ਵੀ ਅਲਾਟ ਕਰਾਈ ਸੀ ਇਹਨਾਂ ਨੂੰ ਉਸ ਨੂੰ ਬਣਾਉਣ ਵਾਸਤੇ, ਤੇ ਆਲੇ ਦੁਆਲੇ ਬਾਉਂਡਰੀ ਵਾਲ ਵਜਾਉਣ ਵਾਸਤੇ ਬੁਰਜੀਆਂ ਵੀ ਲਗਾਈਆਂ ਗਈਆਂ ਤੀਆਂ। ਪਰੰਤੂ ਸਰਕਾਰ ਇਲੈਕਸ਼ਨ ਤੋਂ ਬਾਅਦ ਪੰਚਾਇਤ ਦੇ ਬਦਲੀ ਹੋਣ ਨਾਲ, ਮਤਲਬ ਆਪੋਜੀਸ਼ਨ ਪੰਚਾਇਤ ਨੇ ਜਿੱਦ ਬਹਿਸ ਦੇ ਕਾਰਨ ਨਾਲ ਤਾਂ ਉਹ ਨੀਂਹ ਪੱਥਰ ਢਾਹ ਦਿੱਤੇ ਜੀ। ਨੀਂਹ ਪੱਥਰ ਤਾਂ ਢਹਾਣੀ ਸੀ, ਉਲਟਾ ਜਿਹੜੀ ਉਹ ਜ਼ਮੀਨ ਸੀਗੀ ਉਹ ਮਿੰਨੀ ਪੈਲਸ ਵਾਲੀ, ਉਸ 'ਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸ 'ਤੇ ਜੀਰੀ ਲਗਵਾ ਦਿੱਤੀ ਗਈ।
ਦੇਖੋ ਜੀ, ਨੀਂਹ ਪੱਥਰ ਢਾਣਾ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ। ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨੀਂਹ ਪੱਥਰ ਢਾਹ ਦੇਵੇ। ਨੀਂਹ ਪੱਥਰ ਜੀ, ਇਹ ਤਿੰਨ ਨੀਂਹ ਪੱਥਰ ਟੁੱਟੇ ਨੇ ਸਰ। ਇੱਕ ਤਾਂ ਹੈਗਾ ਸੀਗਾ ਜੀ ਆਪਣਾ ਮਿੰਨੀ ਪੈਲਸ ਦਾ, ਇੱਕ ਮਿੰਨੀ ਪੈਲਸ ਦਾ ਸੀਗਾ ਤੇ ਦੂਸਰਾ ਹੈਗਾ ਸੀਗਾ ਪਲੇਗਰਾਊਂਡ ਦਾ ਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬੱਸ ਸਟੈਂਡ ਦਾ। ਮੌਜੂਦਾ ਹਾਲਾਤ ਸਰ ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ, ਉੱਥੇ ਹੀ ਟੁੱਟ ਗਏ, ਉੱਥੇ ਹੀ ਗਿਰੇ ਪਏ ਨੇ। ਕੋਈ ਇੱਟਾਂ ਕੋਈ ਕਿਤੇ ਪਈ ਆ, ਕੋਈ ਇੱਟ ਕਿਤੇ ਪਈ ਆ ਉਹਦੀ ਇੱਟ। ਇਹ ਤਕਰੀਬਨ ਬਸ ਆਹੀ ਮੈਨੂੰ ਲੱਗਦਾ ਜੀ ਮਹੀਨੇ ਦੇ ਗੇੜੇ ਹੋ ਗਿਆ ਹੋਊਗਾ ਉਹਨਾਂ ਦੇ। ਨਹੀਂ ਸਰ, ਬਹੁਤ ਜਗ੍ਹਾ 'ਤੇ ਜਾ ਆਇਆ ਮੈਂ ਕਹਿੰਦਾ BDO ਦਫ਼ਤਰ ਮੈਂ ਜਾ ਆਇਆ ਜੀ। ਕੱਲ੍ਹ ਮੈਂ BDO ਸਾਹਿਬ ਦੇ ਦੇਣ ਗਿਆ, ਕਿਉਂਕਿ ਮੈਂ ਪੰਚਾਇਤ ਮੈਂਬਰ ਦੇ ਬੇਟਾ ਹੋਣ ਦੇ ਨਾਲ ਨਾਲ ਮੈਂ ਹਲਕੇ ਦਾ, ਮੈਂ BJP ਦਾ ਸੀਨੀਅਰ ਆਗੂ ਵੀ ਹਾਂ। ਮੈਂ BDPO 'ਤੇ ਗਿਆ ਕੱਲ੍ਹ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਸੈਕਟਰੀ ਸਾਹਿਬ ਵੱਲੋਂ ਕਿ ਪੰਚਾਇਤ ਨੂੰ ਅਧਿਕਾਰ ਆ ਵੀ ਜਿੰਨਾ ਟਾਈਮ ਜ਼ਮੀਨ ਖਾਲੀ ਪਈ ਆ ਉਹਨੂੰ ਠੇਕੇ 'ਤੇ ਦੇ ਸਕਦੀ ਆ। ਉਸ ਬਾਰੇ ਤਾਂ ਕੋਈ ਉਹਨਾਂ ਨੇ ਐਕਸ਼ਨ ਲਿਆ ਹੀ ਨਹੀਂ ਜੀ। ਉਹ ਤਾਂ ਸਾਨੂੰ ਇਹ ਗੱਲ ਕਹਿ ਰਹੇ ਸੀ ਸੈਕਟਰੀ ਸਾਹਿਬ, ਕਹਿੰਦੇ ਵੀ ਇਹ ਕਾਨੂੰਨ ਦੇ ਵਿੱਚ ਹੈਗਾ ਵੀ ਪੰਚਾਇਤ ਇਹ ਦੇ ਸਕਦੀ ਆ ਠੇਕੇ 'ਤੇ, ਵੀ ਤੁਸੀਂ ਇਸ ਦੇ ਵਿੱਚ ਵਿਘਨ ਨਾ ਪਾਓ। ਇਹ ਅਸੀਂ ਐਪਲੀਕੇਸ਼ਨ ਲਿਖ ਕੇ DC ਸਾਹਿਬ ਨੂੰ ਦੇ ਆਏ ਜੀ। ਮੰਗ ਤਾਂ ਸਰ ਇਹੀ ਕਰੀ ਆ ਵੀ ਉਹਦਾ ਕੰਮ ਨੀਂਹ ਪੱਥਰ ਦੁਬਾਰਾ ਚਲੋ ਲੱਗਣ, ਪਰ ਜਿਹੜਾ ਮੰਨ ਲਓ ਵੀ ਜਿੰਨਾ ਪੈਸਾ ਆਇਆ ਸੀਗਾ ਪਲੇਗਰਾਊਂਡ ਵਾਸਤੇ ਤੇ ਮਿੰਨੀ ਪੈਲਸ ਵਾਸਤੇ, ਉਹਦੀ ਦੁਬਾਰਾ ਉਸਾਰੀ ਕਰਾਈ ਜਾਵੇ, ਇਹ ਨਜਾਇਜ਼ ਕਬਜ਼ਾ ਛੁਡਾਇਆ ਜਾਵੇ।
ਹਾਂਜੀ, ਮੇਰੇ ਹੁੰਦੇ ਸਿਰਫ ਗਰਾਊਂਡ ਵਾਲਾ ਨੀਂਹ ਪੱਥਰ ਸੀ, ਉਹ ਗਿਰਿਆ ਪਿਆ ਸੀ, ਜਿਹਦੀ ਪ੍ਰਵਾਨਗੀ ਲਈ ਪਈ ਆ, ਉਹਨੂੰ ਦੁਬਾਰਾ ਰਿਪੇਅਰ ਕਰਕੇ ਅਸੀਂ ਸਟੇਡੀਅਮ ਬਣਾ ਰਹੇ ਸੀ। ਹਾਂਜੀ, ਜੋ ਪਿੰਡ ਦੇ ਛੱਪੜ ਤੋਂ ਜੀ ਸਾਨੂੰ ਕੋਈ ਮਿਲਿਆ ਮਲਬਾ, ਉਹ ਮਿਕਸ ਕਰਕੇ ਮਿੱਟੀ ਨਵੀਂ ਪਵਾ ਕੇ ਅਸੀਂ ਕੰਮ ਉਸਾਰੀ ਦਾ ਤਿਆਰ ਆ ਸਾਡਾ, ਆਪਣੀ ਉਹ ਲਈ ਪਈ ਪ੍ਰਵਾਨਗੀ। ਅਸੀਂ ਜੀ ਉਹਨੂੰ 2-4 ਦਿਨ ਚ ਲੱਗਣੇ ਸੀ, ਬਾਰਿਸ਼ਾਂ ਆ ਗਏ ਤਾਂ ਕਰਕੇ ਕੰਮ ਡਿਲੇ ਪਾਇਆ ਗਿਆ। ਸਾਨੂੰ ਲੇਬਰ ਵੀ ਨਹੀਂ ਮਿਲੀ ਜੀ, ਹੁਣ ਤੁਹਾਨੂੰ ਪਤਾ ਸੀਜ਼ਨ ਦਾ ਕੰਮ ਆ ਜੀ। ਪੈਲਸ ਦਾ ਗਰਾਊਂਡ ਦਾ ਸਾਂਝਾ ਹੀ ਸੀ ਇੱਕ, ਉਹ ਸਾਡੀ ਪ੍ਰਵਾਨਗੀ ਲਈ ਪਈ ਹੈ ਜੀ। ਕੁਛ ਮਟੀਰੀਅਲ ਮਹਿੰਗਾ ਹੋ ਗਿਆ ਜੀ, ਇੱਟ ਮਹਿੰਗੀ ਹੈ ਜੀ, ਉਹਨੂੰ ਮੱਦੇਨਜ਼ਰ ਸਾਡੇ ਕੋਲ ਗ੍ਰਾਂਟ ਘੱਟ ਹੈ ਜੀ। ਤੇ ਅਸੀਂ ਇੱਕ ਦੇ ਆਪਣਾ ਬਰਸਾਤ ਤੋਂ ਬਾਅਦ ਸ਼ੁਰੂ ਕਰ ਦਾਂਗੇ ਜੀ ਆਪਣਾ ਖੇਡ ਮੈਦਾਨ। ਸਰ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਸਾਨੂੰ ਹਰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਸਟੇਡੀਅਮ ਨੂੰ ਵਧੀਆ ਤਰੀਕੇ ਕਰਾ ਕੇ ਅਸੀਂ ਟੂਰਨਾਮੈਂਟ ਕਰਾਈਏ।
ਸਰ, ਮੈਨੂੰ ਕੱਲ੍ਹ ਪਤਾ ਲੱਗਿਆ ਸੀਗਾ, ਮੈਂ ਅੱਜ ਫੀਲਡ 'ਚ ਪਿੰਡ ਜਾਣ ਲੱਗਿਆ, ਫਿਰ ਪੜਤਾਲ ਕਰਕੇ ਜਿਹੜਾ ਗਿਰਿਆ ਹੋਇਆ ਉਹਨੂੰ ਦੁਬਾਰਾ ਆਪਾਂ ਬਣਵਾ ਕੇ ਉਹ ਕਰ ਦਿੰਦੇ ਜੀ। ਬਾਕੀ ਮੈਂ ਉੱਥੇ ਪੰਚਾਇਤ ਨੂੰ ਮਿਲਦਾ ਵੀ ਕੀ ਕੰਮ ਹੋਇਆ ਪੰਚਾਇਤ ਨੂੰ। ਉਹ ਇਸ ਤਰ੍ਹਾਂ ਨਾ ਉੱਥੇ ਨਾ ਬਰਸਾਤਾਂ ਦੇ ਦਿਨਾਂ 'ਚ ਪਾਣੀ ਖੜ੍ਹ ਜਾਂਦਾ। ਸਾਡੇ ਕੋਲ MLA ਸਾਹਿਬ ਨੇ ਸਾਨੂੰ 6 ਲੱਖ ਰੁਪਏ ਗ੍ਰਾਂਟ ਦਿੱਤੀ ਸੀ ਪਲੇ ਗਰਾਊਂਡ ਵਾਸਤੇ, ਉਹਦੀ ਪ੍ਰਵਾਨਗੀ ਆ ਚੁੱਕੀ ਹੈ, ਬਟ ਇੱਟਾਂ ਮਹਿੰਗੀਆਂ ਹੋਣ ਕਰਕੇ ਅਸੀਂ ਹਾਲੇ ਕੰਮ ਰੋਕ ਲਿਆ ਬਰਸਾਤਾਂ ਕਰਕੇ। ਉਹ ਗਰਾਊਂਡ ਜਿਹੜਾ ਉੱਥੇ ਉਹ ਬਰਸਾਤਾਂ ਦਾ ਪਾਣੀ ਆ, ਉਹਦਾ ਮਹਾਨਾ ਉੱਧਰ ਨੂੰ ਬਣਿਆ ਹੋਇਆ ਗਰਾਊਂਡ ਕਨੀ ਨੂੰ, ਇਸ ਲਈ ਉਹਨਾਂ ਨੇ ਮਲਬਾ ਸੁੱਟਤਾ। ਇਹਦੇ ਉੱਪਰ ਮਿੱਟੀ ਪਾ ਕੇ ਗਰਾਊਂਡ ਨੂੰ ਦੂਜੇ ਆਲੇ ਦੁਆਲੇ ਦੀ ਜ਼ਮੀਨ ਨਾਲੋਂ ਉੱਪਰ ਚੱਕਿਆ ਜਾਏਗਾ, ਤਾਂ ਜੋ ਕੱਲ੍ਹ ਨੂੰ ਉੱਥੇ ਪਿੱਚ ਬਣਾਉਂਦੇ ਹਾਂ, ਗਰਾਊਂਡ ਬਣਾਉਂਦੇ ਹਾਂ, ਪਾਣੀ ਨਾ ਖੜ੍ਹ ਸਕੇ। ਉਹਦਾ ਮੈਰਿਜ ਪੈਲੇਸ ਦਾ ਐਵੇਂ ਹੈ ਜੀ, ਉੱਥੇ ਪਿੰਡ ਦੇ ਲੋਕਾਂ ਨੇ ਟੋਏ ਪੱਟ ਲਏ ਸੀਗੇ ਜ਼ਮੀਨ ਦੇ ਵਿੱਚ ਅਤੇ ਰੂੜੀਆਂ ਲਾ ਲਈਆਂ ਸੀ, ਨਜਾਇਜ਼ ਕਬਜ਼ੇ ਹੋਣ ਲੱਗ ਗਏ ਸੀਗੇ। ਅਤੇ ਹੁਣ ਅਸੀਂ ਉਹਦਾ ਵੀ ਦੇਖਦੇ ਹਾਂ, MLA ਸਾਹਿਬ ਕੋਲੇ ਪੰਚਾਇਤ ਕਹਿ ਰਹੀ ਸੀ ਕਿ ਮੇਰੀ ਫੋਨ 'ਤੇ ਗੱਲ ਹੋਈ ਸੀ ਸਰਪੰਚ ਨਾਲ, ਅਤੇ ਉਹ ਕਹਿੰਦੇ ਵੀ ਅਸੀਂ MLA ਸਾਹਿਬ ਕੋਲੇ ਜਾਵਾਂਗੇ, ਮੈਰਿਜ ਪੈਲੇਸ ਲਈ ਫੰਡ ਲਿਆਵਾਂਗੇ ਅਤੇ ਉਹਦੀ ਬਾਊਂਡਰੀ ਵਾਲ ਕਰਕੇ ਵੀ ਕੋਈ ਗੇਟ ਲਾ ਦਾਂਗੇ, ਕੋਈ ਨਜਾਇਜ਼ ਕਬਜ਼ਾ ਨਾ ਹੋ ਸਕੇ।
ਤੇ ਉਹ ਨਜਾਇਜ਼ ਕਬਜ਼ੇ ਨੂੰ ਮੁੱਖ ਰੱਖਦੇ ਹੋਏ ਪੰਚਾਇਤ ਨੇ ਬੋਲੀ ਦੇ ਦਿੱਤੀ, ਜਦੋਂ ਵੀ ਲੋੜ ਹੋਊਗੀ ਪੰਚਾਇਤ ਉਹਨੂੰ ਛਡਾ ਲਈ। ਹਾਂ, ਮੈਂ ਪੰਚਾਇਤ ਦੀ ਮੀਟਿੰਗ ਸੱਦ ਕੇ ਜਿਹੜੇ ਵੀ ਸ਼ਖਸ ਨੇ, ਜਿਨ੍ਹਾਂ ਨੇ ਵੀ ਸ਼ਰਾਰਤ ਕੀਤੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਮੈਂ ਪਤਾ ਕਰੂੰਗਾ ਜੀ, ਪੰਚਾਇਤ ਨਾਲ ਵੀ ਗੱਲ ਕਰੂੰਗਾ, ਵੀਡੀਓ ਮੈਡਮ ਨਾਲ ਵੀ ਗੱਲ ਕਰਦਾ ਔਰ ਇਹਦੀ ਫਿਰ ਪ੍ਰੋਪਰ ਤਹਿਕੀਕਾਤ ਕਰਦੇ ਹਾਂ ਔਰ ਕਿਹਨੇ ਕੰਮ ਕੀਤਾ ਜੀ, ਜਿਹੜਾ ਵੀ ਕੋਈ ਹੈ ਤੇ ਸਖਤ ਕਾਰਵਾਈ ਕੀਤੀ ਜਾਵੇ। ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਨਾਮ ਲਿਖਿਆ ਹੈ, ਮੇਰਾ ਨਾਮ ਲਿਖਿਆ ਹੈ ਔਰ ਸਰਕਾਰੀ ਤੌਰ ਦੇ ਉੱਤੇ ਲੱਗਿਆ ਹੈ। ਉਹਨੂੰ ਤੋੜਨਾ ਇਹ ਬਹੁਤ ਆਪਣੇ ਆਪ 'ਚ ਹੀ ਬਹੁਤ ਵੱਡਾ ਉਹ ਹੈ ਜੀ, ਕਿਉਂਕਿ ਸਰਕਾਰੀ ਕੋਈ ਵੀ ਚੀਜ਼ ਆਪਾਂ ਉਹਦੇ ਨਾਲ ਛੇੜਛਾੜ ਕਰਦੇ ਹਾਂ, ਬੜਾ ਗੰਭੀਰ ਮਾਮਲਾ ਹੈ ਜੀ। ਮੈਂ ਵੀਡੀਓ ਮੈਡਮ ਦੀ ਡਿਊਟੀ ਲਾਉਣਾ, ਮੈਡਮ ਬਲਜੀਤ ਕੌਰ ਜੀ, ਤੇ ਚੈੱਕ ਕਰਕੇ ਉਹ ਦੇਖਣਗੇ ਔਰ ਜਿਹੜਾ ਵੀ ਦੋਸ਼ੀ ਹੈ ਕੋਈ, ਅਗਰ ਇਹ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ ਕਰਾਂਗੇ।